ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕੈਨੇਡਾ ਤੋਂ ਭਾਈ ਸੁੱਚਾ ਸਿੰਘ ਜੀ ਜਿਹੜੇ ਆਏ ਨੇ ਇੱਥੇ ਸ਼ਹੀਦ ਪਰਿਵਾਰਾਂ ਦੀ ਮਦਦ ਕਰਨ ਵਾਸਤੇ, ਤੇ ਇਹ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਜਿਹੜੀ ਸੰਸਥਾ ਚੱਲਦੀ ਆ, ਜਿਹਦੇ ਮੁਖੀ ਨੇ ਭਾਈ ਮਨਜੀਤ ਸਿੰਘ ਜੀ ਭਿੰਡਰ, ਉਹਨਾਂ ਦੇ ਨਾਲ ਇਹ ਉੱਥੇ ਉਹਨਾਂ ਦੇ ਸਾਥੀ ਨੇ। ਤੇ ਇਹ ਅੱਜ ਸ਼ਹੀਦ ਪਰਿਵਾਰਾਂ ਦੀ ਮਦਦ ਵਾਸਤੇ ਇਹਨਾਂ ਨੇ ਕੁਛ ਰਕਮ ਭੇਜੀ ਆ ਜੀ। ਤੇ ਸ਼ੁਰੂ ਤੋਂ ਜਿਸ ਤਰ੍ਹਾਂ NRI ਪਰਿਵਾਰ ਜਿਹੜੇ ਆ, ਉਹ ਸ਼ਹੀਦ ਪਰਿਵਾਰਾਂ ਦਾ ਬਹੁਤ ਜ਼ਿਆਦੀ ਮਦਦ ਕਰਦੇ ਰਹੇ ਆ, ਹਰ ਦੁੱਖ ਸੁੱਖ ਦੇ ਵਿੱਚ ਨਾਲ ਖਲੋਂਦੇ ਰਹੇ ਆ, ਤੇ ਉਸੇ ਤਰ੍ਹਾਂ ਹੀ ਅੱਜ ਇਹਨਾਂ ਨੇ ਕੁਛ ਪਰਿਵਾਰਾਂ ਨੂੰ ਸੱਦਿਆ ਵਾ। ਭਾਈ ਵਸੰਤ ਸਿੰਘ ਜਫਰਵਾਲ ਜੀ ਜਿਹੜੇ ਆ, ਉਹ ਇਹਨਾਂ ਨੂੰ ਪਰਿਵਾਰਾਂ ਨੂੰ ਲੈ ਕੇ ਆਏ ਆ ਤੇ ਪਹਿਲੀ ਵਾਰੀ ਇਹ ਜਿਹੜੇ ਸ਼ਹੀਦ ਪਰਿਵਾਰ ਆ, ਇਹ ਸਾਹਮਣੇ ਆਏ ਆ, ਕਿਉਂਕਿ ਜਿੰਨੇ ਵੀ ਇਸ ਮੂਵਮੈਂਟ ਦੇ ਵਿੱਚ ਰਹੇ ਆ, ਕਿਉਂਕਿ ਇਹ ਬੜੇ ਭਲੀ ਭਾਂਤ ਜਫਰਵਾਲ ਸਾਹਿਬ ਉਹਨਾਂ ਨੂੰ ਜਾਣਦੇ ਸੀ ਤੇ ਇਹਨਾਂ ਨੇ ਅੱਜ ਇਹ ਪਰਿਵਾਰਾਂ ਨੂੰ ਲਿਆਂਦਾ ਹੈ ਔਰ ਪਹਿਲੀ ਵਾਰੀ ਇਹ ਪਰਿਵਾਰ ਜਿਹੜਾ ਵਾ, ਇਹ ਇੱਥੇ ਅੱਜ ਆਇਆ ਵਾ ਜੀ, ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਜਿਹੜੀ ਸੰਸਥਾ, ਉਹਦੇ ਦਫ਼ਤਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਤੇ ਇਹ ਭਾਈ ਜਫਰਵਾਲ ਸਾਹਿਬ ਜਿਹੜੇ ਆਏ, ਇਹਨਾਂ ਨੂੰ ਭਾਈ ਸੁੱਚਾ ਸਿੰਘ ਦੀ ਜਿਹੜੀ ਭੇਟਾ ਭੇਜੀ ਆ, ਉਹ ਇਹਨਾਂ ਦੇ ਸਪੁਰਦ ਕਰਨਗੇ ਜੀ। ਹਾਂਜੀ ਜਫਰਵਾਲ ਜੀ। ਸ਼ਹੀਦ ਭਾਈ ਬਖਸ਼ੀਸ਼ ਸਿੰਘ, ਪੁੱਤਰ ਕਰਮ ਸਿੰਘ, ਪਿੰਡ ਬਹਾਦਰ, ਥਾਣਾ ਪੁਰਾਣਾ ਸ਼ਾਲਾ ਜੇ, 1993 ਦੇ ਵਿੱਚ ਸ਼ਹੀਦ ਹੋਏ ਆ ਜੀ। ਤੇ ਇਹਨਾਂ ਨੂੰ ਇਹ 15,000 ਰੁਪਈਆ ਜਿਹੜਾ ਵਾ ਇਹ ਭੇਟ ਕੀਤਾ ਗਿਆ ਵਾ ਜੀ। ਸ਼ਹੀਦ ਭਾਈ ਜਗਜੀਤ ਸਿੰਘ, ਪੁੱਤਰ ਸਰਦਾਰ ਨਾਨਕ ਸਿੰਘ, ਇਹ ਵੀ ਕਾਹਨੂੰਵਾਨ ਥਾਣੇ ਦੇ ਵਿੱਚ ਸੀ। ਇਹ ਵੀ ਉਹ ਸੰਘਰਸ਼ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ। ਅੱਗੇ ਜੀ, ਸ਼ਹੀਦ ਭਾਈ ਸੁਰਿੰਦਰਪਾਲ ਸਿੰਘ ਜਿਹੜੇ ਆ, ਇਹਨਾਂ ਦੇ ਚਾਚਾ ਜੀ ਜਿਹੜੇ ਆ, ਸ਼ਹੀਦ ਭਾਈ ਸੁਰਿੰਦਰਪਾਲ ਸਿੰਘ, ਪੁੱਤਰ ਸਰਦਾਰ ਇੰਦਰ ਸਿੰਘ, ਉਹ ਵੀ ਇਸ ਸੰਘਰਸ਼ ਦੀ ਭੇਟ ਚੜ੍ਹੇ ਆ ਜੀ। ਅੱਗੇ ਜੀ, ਅੱਗੇ ਭਾਈ ਹਰਜਿੰਦਰ ਸਿੰਘ ਜਿਹੜੇ ਆ, ਉਹ ਕਿਸੇ ਵਜ੍ਹਾ ਕਰਕੇ ਉਹਨਾਂ ਦੇ ਜਿਹੜਾ ਪਰਿਵਾਰ ਆ ਨਹੀਂ ਸਕਿਆ ਵੀ, ਉਹ ਜਫਰਵਾਲ ਸਾਹਿਬ ਦੱਸ ਦੇਣਗੇ।
ਸ਼ਹੀਦ ਭਾਈ ਹਰਜਿੰਦਰ ਸਿੰਘ ਠੱਕਰ ਸੰਧੂ, ਜਿਨ੍ਹਾਂ ਨੂੰ ਬਾਬਾ ਜੀ, ਬਾਬਾ ਠਾਕਰ ਸਿੰਘ ਦੀ ਗੱਡੀ ਵਿੱਚੋਂ ਕੱਢ ਕੇ ਸ਼ਹੀਦ ਕੀਤਾ ਸੀਗਾ, ਉਹਨਾਂ ਦੀ ਜਿਹੜੀ ਸਿੰਘਣੀ ਆ, ਉਹ ਇਸ ਵੇਲੇ ਠੀਕ ਨਹੀਂ ਗੇ ਤੇ ਬੈੱਡ ਤੇ ਆ, ਤੇ ਅੱਜ ਉਹਨਾਂ ਇੱਥੇ ਆਉਣਾ ਸੀਗਾ ਉਹਨਾਂ ਦੀ ਬੇਟੀ ਨੇ, ਲੇਕਿਨ ਉਹ PGI ਗਏ ਨੇ, ਇਸ ਕਰਕੇ ਉਹਨਾਂ ਦੀ ਸਹਾਇਤਾ ਉਹਨਾਂ ਦੇ ਘਰ ਪਹੁੰਚਾ ਦਿੱਤੀ ਜਾਵੇਗੀ ਤੇ ਉੱਥੋਂ ਉਹਨਾਂ ਦੀ ਫੋਟੋ ਲੈ ਕੇ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਨੂੰ ਭੇਜੀ ਜਾਵੇਗੀ।
ਬਿਲਕੁਲ ਠੀਕ। ਅੱਗੇ ਜੀ, ਬਾਬਾ ਹਜੂਰ ਸਿੰਘ ਜੀ ਆ ਜੀ, ਇਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਵਾ ਨਾ ਉਹ ਸਹਾਰਿਆ ਉਦੋਂ ਇਹਨਾਂ ਨੂੰ।
ਸਰੀਰ ਨਕਾਰਾ ਹੋ ਗਿਆ ਸੀਗਾ।
ਇਹ ਜਫਰਵਾਲ ਸਾਹਿਬ ਇਹਨਾਂ ਬਾਰੇ ਡਿਟੇਲ ਚ ਦੱਸਣਗੇ ਜੀ।
ਇਹ ਬਾਬਾ ਹਜੂਰ ਸਿੰਘ ਆ, ਉਹਨਾਂ ਸਮਿਆਂ ਦੇ ਵਿੱਚ ਨੌਜਵਾਨ ਸੀਗੇ ਤੇ ایہناں ایہہ سیوا کردے سیگے پنتھ دی، قوم دی، آئے گئے نوں پرشادا پانی چھکاؤندے سیگے، ہیلپ وی کردے سیگے اپنی وتوں باہری۔ تے پولیس نے ایہناں نوں اینا تشدد کیتا سیگا بہت زیادہ، تے اک سماں سی جدوں سریرک طور تے نکارے ہو گئے سیگے، تے اج فیر اپنے پنتھ دی، اپنی قوم دی ایہہ سیوا کر رہے آ۔ اج پرچارک روپ وچ اوہ ایہہ وچر رہے نیں، تے اس کر کے ایہناں نوں ایہہ تاں سیوا دتی گئی آ، کیونکہ ایہناں دی بہت زیادہ سیوا آ۔ تے ایہہ تے اک ایہناں دا ستکار آ۔ ایہہ جیہڑے وی شہید پریوار آ، سنگھ جنہاں نے تشدد سہارے آ، ظلم سہیا آ، تھانے چ، حوالاتاں چ، جیلاں چ ماراں کھادیاں نیں، ایہناں دا ایہہ ستکار آ۔ ایہہ مطلب وی اسیں ایہہ گرو نانک لنگر سیوا سوسائٹی، اوہناں دے ساتھی سہیوگی بھنڈر صاحب ہوناں دے بہت بہت دھنوادی آں، جیہڑے بڑے لمبے عرصے توں ایہہ سیوا نبھا رہے نیں تے اگانہہ وی اوہناں بیڑا چکیا کہ اسیں ایہہ سیوا جاری رکھاں گے۔ اسیں ایہہ سارے لنگر، گرو نانک لنگر سیوا سوسائٹی دے بہت بہت دھنوادی آں، جیہڑے کہ ایہہ سنگھاں دا، شہید سنگھاں دا، موجودہ سنگھاں دے حوصلہ افزائی کر رہے نیں۔ سارے ساتھیاں دا اسیں بہت بہت دھنوادی آں۔
دے دیو اک نا۔
دے تا۔
دے تا وا؟ ہاں۔ اچھا، ایہہ آ جی دھرمی فوجی بھائی جسونت سنگھ جی، ایہہ بھچو بٹھنڈے توں آئے آ تے ایہہ اپنی جو وی ایہناں نال سنگھرش آ، اوہ اپنی زبانی دسن گے جیہڑی آ۔ دسیو جی ذرا۔
واہگرو جی کا خالصہ، واہگرو جی کی فتح ਜੀ۔ ਮੈਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਜਿੰਨੇ ਵੀ ਸੇਵਾਦਾਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਮਨਜੀਤ ਸਿੰਘ ਭਿੰਡਰ, ਭਾਈ ਸੁੱਚਾ ਸਿੰਘ ਜੀ ਕੈਨੇਡਾ, ਜਿੰਨੇ ਵੀ ਸੇਵਾਦਾਰ ਆ, ਮੇਰਾ ਦਿਲੋਂ ਧੰਨਵਾਦ ਕਰਦਾ ਜੀ। ਮੈਂ 1984 ਦੇ ਵਿੱਚ ਫੌਜ ਦੀ ਨੌਕਰੀ ਛੱਡ ਕੇ ਆਇਆ। ਉਸ ਤੋਂ ਬਾਅਦ ਸਮੇਧ ਸ਼੍ਰੇਣੀ ਦਾ ਤਸ਼ੱਦਦ ਝੱਲਿਆ। ਮੇਰੇ ਸਰੀਰ 'ਤੇ ਤਸ਼ੱਦਦ ਦੇ ਨਿਸ਼ਾਨ ਵੀ ਹੈ, ਜਿਹੜੇ ਨੂਣ ਮਿਰਚਾਂ ਪਾਏ ਉਹਨਾਂ ਨੇ ਕੱਟ ਲਾ ਕੇ ਚਾਕੂਆਂ ਨਾਲ। ਸਵਰਨ ਘੋਟਲੇ ਦਾ ਤਸ਼ੱਦਦ ਝੱਲਿਆ, ਉਹਨਾਂ ਦੇ ਵੀ ਤਸ਼ੱਦਦ ਦੇ ਨਿਸ਼ਾਨ ਮੇਰੇ ਸਰੀਰ 'ਤੇ ਹਨ ਜੀ। ਮੈਂ ਬਹੁਤ ਦਿਲੋਂ ਧੰਨਵਾਦੀ ਹਾਂ ਜੀ, ਜਿਹੜੇ ਸੇਵਾਦਾਰ ਭੈਣ ਭਰਾ ਸੇਵਾ ਕਰ ਰਹੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਜਿਹੜੀ ਆ ਜੀ, ਇਹ 2000 ਸਨ ਦੇ ਵਿੱਚ ਸੰਸਥਾ ਬਣੀ ਸੀ ਔਰ ਸਨ 2000 ਤੋਂ ਇਹ ਜਿੰਨੇ ਵੀ ਗਰੀਬ ਲੜਕੀਆਂ, ਉਹਨਾਂ ਦੀ ਸ਼ਾਦੀ ਵਾਸਤੇ, ਫਿਰ ਮਤਲਬ ਅਨੇਕਾਂ ਹੀ ਲੜਕੀਆਂ ਨੂੰ ایہناں ਨੇ ਪੜ੍ਹਾਇਆ ਵਾ। اوہ جیہڑیاں وا ਸੈਂਕੜਿਆਂ ਦੇ حساب ਦੇ ਨਾਲ جیہڑیاں ਫੀਸਾਂ دیاں ਪਰਚੀਆਂ ਅਜੇ ਸਾਡੇ ਕੋਲ ਮੌਜੂਦ ਆ۔ ਮਤਲਬ ایتھوں تک کہ ਪੜ੍ਹਾਈ جیہڑی اوہناں دی ایہناں نے، ਮਤਲਬ جنی وی پڑھائی کوئی کر سکدا سی نا، اونی ساری جیہڑی ایہہ سنستھا نے اوہدا ذمہ چکیا سی تے اج وی کر رہے آ۔ ہور بے سہارا لوکیں، کسے نوں دوائی دارو دی لوڑ آ، کسے نوں مطلب ہر طرح دی ایہہ جیہڑی آ گرو نانک لنگر سیوا سوسائٹی، جیہدے مکھی بھائی منجیت سنگھ جی بھنڈر نیں، اوہناں نے ایہہ بڑا زیادہ مطلب اک پراپکار دا کم شروع کیتا وا تے اسیں اوہناں دے بہت بہت دھنوادی آں جی۔
ਭਾਈ ਸੁੱਚਾ ਸਿੰਘ ਜੀ ਵੀ ਜਿਹੜਾ ਚੇਚਾ ਉੱਥੋਂ ਆਪਣਾ ਦਸਵੰਧ ਕੱਢ ਕੇ, 18-18 ਘੰਟੇ ਇਹਨਾਂ ਨੇ ਗੱਡੀ ਚਲਾਈ ਆ। ਦਿਮਾਗ ਸੌਂ ਜਾਂਦਾ ਸੀ ਤੇ ਅੱਖਾਂ ਖੁੱਲ੍ਹੀਆਂ ਰਹਿੰਦੀਆਂ ਸੀ। ਇੰਨੀ ਮਿਹਨਤ ਕੀਤੀ ਆ ਤੇ ਫੇਰ ਆਪਣਾ ਦਸਵੰਧ ਕੱਢ ਕੇ ਤੇ ਹਰ ਸਾਲ ਆਉਂਦੇ ਆ ਤੇ ਆਪਣਾ ਦਸਵੰਧ ਜਿਹੜਾ ਵਾ ਇੱਥੇ ਉਹ ਸੰਗਤਾਂ ਦੇ ਵਿੱਚ ਦੇ ਕੇ ਜਾਂਦੇ ਆ। ਗੁਰੂ ਰਾਮਦਾਸ ਇਹਨਾਂ ਨੂੰ ਮਤਲਬ ਤੰਦਰੁਸਤੀ ਬਖਸ਼ੇ ਤੇ ਸਦਾ ਹੀ ਅੰਗ ਸੰਗ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭਾਈ ਗੁਰਵਿੰਦਰ ਸਿੰਘ ਜੀ ਮੁੱਖ ਗ੍ਰੰਥੀ ਨੇ ਗੁਰਦੁਆਰਾ ਕੌਲਸਰ ਵਿਖੇ। ਇਹਨਾਂ ਦੀ ਮਿਸਿਜ ਦੇ ਬ੍ਰੇਨ ਟਿਊਮਰ ਸੀ 2 ਸਾਲ ਪਹਿਲਾਂ ਤੇ ਜਿਨ੍ਹਾਂ ਦਾ ਆਪਰੇਟ ਹੋ ਚੁੱਕਾ ਵਾ, ਤੇ ਇਹਨਾਂ ਦੇ ਵਾਸਤੇ ਗੁਰੂ ਘਰ ਦੇ ਵਜ਼ੀਰ ਹੋਣ ਕਰਕੇ ਭਾਈ ਸੁੱਚਾ ਸਿੰਘ ਜੀ ਨੇ ਕੁਛ ਹਿੱਸਾ ਪਾਇਆ ਵਾ ਜੀ ਇਹਨਾਂ ਦੇ ਪਤਨੀ ਦੇ ਇਲਾਜ ਵਾਸਤੇ। ਉਹ ਭਾਈ ਵਸਨ ਸਿੰਘ ਜਫਰਵਾਲ ਜਿਹੜੇ ਆ, ਉਹ ਇਹਨਾਂ ਨੂੰ ਭੇਟਾ ਕਰ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਕੈਨੇਡਾ ਦੀ ਜਿਹੜੀ ਸੰਸਥਾ ਵਾ, ਉਹਦੇ ਵੱਲੋਂ ਸਮੇਂ-ਸਮੇਂ ਤੇ ਲੋੜਵੰਦ ਗਰੀਬ ਪਰਿਵਾਰਾਂ ਦੀ, ਹੋਰ ਬੇਸਹਾਰਾ ਲੜਕੀਆਂ ਦੀ ਪੜ੍ਹਾਈ ਵਾਸਤੇ ਤੇ ਸ਼ਾਦੀ ਵਾਸਤੇ ਜਿਸ ਤਰ੍ਹਾਂ ਪਿਛਲੇ 20 ਸਾਲਾਂ ਤੋਂ ਲਗਾਤਾਰ ਇਹ ਸੇਵਾ ਨਿਭਾਈ ਜਾ ਰਹੀ ਆ, ਉਸੇ ਤਰ੍ਹਾਂ ਅੱਜ ਇਹ ਜਿਹੜੇ ਪੰਜ ਪਰਿਵਾਰ ਜਿਹੜੇ ਨੇ, ਇਹ ਆਏ ਨੇ ਸਾਡੇ ਕੋਲ ਤੇ ਕੈਨੇਡਾ ਤੋਂ ਭਾਈ ਸੁੱਚਾ ਸਿੰਘ ਜੀ ਜਿਹੜੇ ਆ, ਉਹਨਾਂ ਨੇ ਇਹ ਸੇਵਾ ਭੇਜੀ ਸੀ, ਜਿਹੜੀ ਉਹ ਭਾਈ ਵਸਨ ਸਿੰਘ ਜਫਰਵਾਲ ਇਹਨਾਂ ਦੇ ਹੈਂਡਓਵਰ ਕਰਨਗੇ ਜੀ। ਇੱਧਰ ਦੇ ਦਿਓ, ਇਕੱਠੇ ਹੀ ਆ।
ਅੱਛਾ।
ਹਾਂ, ਇੱਕ ਇੱਧਰ ਦੇ ਦਿਓ।